ਸਤਿ ਸ਼੍ਰੀ ਅਕਾਲ ਜੀ। ਮੈਂ ਸਿਰਫ ਤੁਹਾਡੀ ਪਤਨੀ ਨਹੀਂ, ਕਿਸੇ ਦੀ ਧੀ ਵੀ ਹਾਂ ਤੇ ਮੈਨੂੰ ਅੱਜ ਇੱਕ ਧੀ ਹੋਣ ਦਾ ਫਰਜ਼ ਪੂਰਾ ਕਰਨ ਤੋਂ ਕੋਈ ਨਹੀਂ ਰੋਕ ਸਕਦਾ, ਸਮਝੇ ਤੁਸੀਂ? ਇਸ ਲਈ ਮੈਨੂੰ ਰੋਕਣ ਤੇ ਧਮਕੀ ਦੇਣ ਦੀ ਕੋਸ਼ਿਸ਼ ਤਾਂ ਤੁਸੀਂ ਬਿਲਕੁਲ ਵੀ ਨਾ ਕਰਿਓ। ਹੁਣ ਪਾਸੇ ਹਟੋ ਮੇਰੇ ਰਸਤੇ ਵਿੱਚੋਂ, ਹਰਲੀਨ ਨੇ ਆਪਣੇ ਪਤੀ ਪਰਨਾਜ ਨੂੰ ਕਿਹਾ ਤੇ ਘਰੋਂ ਨਿਕਲ ਕੇ ਸਿੱਧਾ ਏਅਰਪੋਰਟ ਪਹੁੰਚ ਗਈ। ਇੱਧਰ ਪਰਨਾਜ ਹਰਲੀਨ ਨੂੰ ਜਾਂਦਾ ਹੋਇਆ ਵੇਖ ਕੇ ਚੁੱਪਚਾਪ ਖੜਾ ਰਹਿ ਗਿਆ, ਕਿਉਂਕਿ ਵਿਆਹ ਤੋਂ ਬਾਅਦ ਉਹਨੇ ਪਹਿਲੀ ਵਾਰ ਹਰਲੀਨ ਦਾ ਇਹ ਰੂਪ ਵੇਖਿਆ ਸੀ। ਦਰਅਸਲ ਹਰਲੀਨ ਆਪਣੇ ਮਾਤਾ-ਪਿਤਾ ਨੂੰ ਲਗਾਤਾਰ ਫੋਨ ਕਰ ਰਹੀ ਸੀ, ਪਰ ਉਹਦਾ ਫੋਨ ਕੋਈ ਚੁੱਕ ਨਹੀਂ ਰਿਹਾ ਸੀ। ਹਰਲੀਨ ਦੀ ਮਾਂ ਦਾ ਫੋਨ ਬੰਦ ਤੇ ਪਿਤਾ ਦਾ ਫੋਨ ਵਿਅਸਤ ਆਉਣ ਨਾਲ ਹਰਲੀਨ ਦਾ ਮਨ ਕਿਸੇ ਅਣਹੋਣੀ ਦੀ ਆਸ਼ੰਕਾ ਨਾਲ ਡਰ ਰਿਹਾ ਸੀ ਤੇ ਅੱਜ ਆਫਿਸ ਦੇ ਵੀ ਕਿਸੇ ਕੰਮ ਵਿੱਚ ਉਹਦਾ ਮਨ ਨਹੀਂ ਲੱਗ ਰਿਹਾ ਸੀ। ਫਿਰ ਉਹਨੇ ਆਫਿਸ ਦੀ ਲੰਚ ਬ੍ਰੇਕ ਵਿੱਚ ਆਪਣੀ ਮੰਮੀ ਦੇ ਗੁਆਂਢ ਵਾਲੀ ਆਂਟੀ ਨੂੰ ਫੋਨ ਕੀਤਾ, ਪਰ ਉਹਨਾਂ ਦਾ ਫੋਨ ਕੋਈ ਨਹੀਂ ਚੁੱਕ ਰਿਹਾ ਸੀ। ਫਿਰ ਥੋੜ੍ਹੀ ਦੇਰ ਬਾਅਦ ਹੀ ਉਹਦੇ ਫੋਨ ਦੀ ਘੰਟੀ ਵੱਜੀ। ਵੇਖਿਆ ਤਾਂ ਫੋਨ ਆਂਟੀ ਦਾ ਸੀ। ਉਹਨੇ ਤੁਰੰਤ ਫੋਨ ਚੁੱਕਿਆ ਤੇ ਕਿਹਾ, ਹੈਲੋ ਆਂਟੀ, ਕੀ ਹਾਲ ਆ ਤੁਹਾਡਾ ਤੇ ਘਰ ਸਾਰੇ ਕਿਵੇਂ ਆ? ਤਾਂ ਆਂਟੀ ਨੇ ਕਿਹਾ, ਸਭ ਠੀਕ ਆ ਪੁੱਤ, ਤੇਰਾ ਕੀ ਹਾਲ ਆ ਤੇ ਤੇਰੇ ਘਰ ਸਭ ਕਿਵੇਂ ਆ? ਹੁਣੇ ਆਈ ਤਾਂ ਵੇਖਿਆ ਤੇਰਾ ਫੋਨ ਆਇਆ ਹੋਇਆ ਸੀ। ਹਰਲੀਨ ਨੇ ਘਬਰਾਹਟ ਵਿੱਚ ਕਿਹਾ, ਹਾਂ ਮੈਂ ਫੋਨ ਤਾਂ ਕੀਤਾ ਸੀ, ਇੱਥੇ ਤਾਂ ਸਭ ਠੀਕ ਆ। ਆਂਟੀ ਅੱਜ ਮੰਮੀ ਪਾਪਾ ਫੋਨ ਨਹੀਂ ਚੁੱਕ ਰਹੇ, ਕੀ ਹੋਇਆ ਆ? ਸਾਰੇ ਠੀਕ ਤਾਂ ਹੈ ਨਾ? ਤੁਹਾਨੂੰ ਪਤਾ ਆ ਕੁਝ? ਉਹ ਕਿਤੇ ਗਏ ਤਾਂ ਨਹੀਂ ਆ ਨਾ ਆਂਟੀ? ਪਲੀਜ਼ ਕੀ ਤੁਸੀਂ ਇੱਕ ਵਾਰ ਮੇਰੀ ਗੱਲ ਕਰਾ ਸਕਦੇ ਹੋ? ਆਂਟੀ ਨੇ ਦੱਬੀ ਆਵਾਜ਼ ਵਿੱਚ ਕਿਹਾ, ਹਾਂ ਸਭ ਠੀਕ ਆ, ਕੋਈ ਗੱਲ ਨਹੀਂ। ਉਦੋਂ ਹੀ ਹਰਲੀਨ ਨੂੰ ਆਂਟੀ ਦੇ ਪਿੱਛੋਂ ਉਹਦੀ ਬਹੂ ਦੀ ਆਵਾਜ਼ ਆਈ, ਮਾਂ ਜੀ ਤੁਸੀਂ ਸੱਚ ਕਿਉਂ ਨਹੀਂ ਦੱਸ ਰਹੇ? ਹਰਲੀਨ ਨੇ ਆਂਟੀ ਦੀ ਬਹੂ ਦੀ ਆਵਾਜ਼ ਸੁਣ ਕੇ ਕਿਹਾ, ਆਂਟੀ ਸੱਚ ਦੱਸੋ, ਭਾਬੀ ਕਿਹੜਾ ਸੱਚ ਦੱਸਣ ਨੂੰ ਕਹਿ ਰਹੀ ਆ? ਉਦੋਂ ਤੱਕ ਫੋਨ ਆਂਟੀ ਦੀ ਬਹੂ ਨੇ ਫੜ ਕੇ ਕਿਹਾ, ਹਰਲੀਨ ਮਾਫੀ ਚਾਹੂੰਗੀ, ਸਾਰਿਆਂ ਨੇ ਤੈਨੂੰ ਸੱਚ ਦੱਸਣ ਤੋਂ ਮਨਾ ਕੀਤਾ ਸੀ, ਪਰ ਮੈਂ ਹੁਣ ਹੋਰ ਝੂਠ ਬੋਲ ਕੇ ਆਪਣੇ ਪਰਿਵਾਰ ਨੂੰ ਕਿਸੇ ਮੁਸ਼ਕਲ ਵਿੱਚ ਨਹੀਂ ਪਾ ਸਕਦੀ। ਦਰਅਸਲ ਕੱਲ੍ਹ ਤੁਹਾਡੇ ਘਰ ਰਾਤ ਚੋਰ ਆ ਗਏ ਸੀ, ਜਿਨ੍ਹਾਂ ਨੇ ਤੇਰੀ ਮਾਂ ਦੇ ਸਿਰ 'ਚ ਡੰਡੇ ਨਾਲ ਵਾਰ ਕੀਤਾ ਤੇ ਉਹਨਾਂ ਨੂੰ ਸੱਟ ਲੱਗ ਗਈ। ਅੰਕਲ ਜੀ ਪੁਲਿਸ ਸਟੇਸ਼ਨ ਗਏ ਸੀ ਚੋਰਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਉਣ। ਕੱਲ੍ਹ ਰਾਤ ਤੋਂ ਸਾਰੇ ਪਰੇਸ਼ਾਨ ਆ। ਅੱਜ ਵੀ ਅੰਕਲ ਹਸਪਤਾਲ ਤੇ ਪੁਲਿਸ ਸਟੇਸ਼ਨ ਦੇ ਚੱਕਰ ਲਾ ਰਹੇ ਆ। ਸਾਰਿਆਂ ਨੇ ਤੁਹਾਨੂੰ ਦੱਸਣ ਤੋਂ ਮਨਾ ਕੀਤਾ, ਪਰ ਮੇਰੇ ਕੋਲੋਂ ਰਿਹਾ ਨਹੀਂ ਗਿਆ। ਆਂਟੀ ਜੀ ਦੀ ਹਾਲਤ ਹੁਣ ਠੀਕ ਆ, ਪਰ ਅੰਕਲ ਜੀ ਇਕੱਲੇ ਪਰੇਸ਼ਾਨ ਹੋ ਰਹੇ ਆ। ਮੰਨਿਆ ਕਿ ਅਸੀਂ ਸਾਰੇ ਇੱਥੇ ਆ, ਪਰ ਕਦੋਂ ਤੱਕ?
ਉਹਨਾਂ ਨੂੰ ਵੇਖ ਕੇ ਕਦੀ-ਕਦੀ ਲੱਗਦਾ ਆ, ਕਾਸ਼ ਉਹਨਾਂ ਦਾ ਕੋਈ ਮੁੰਡਾ ਹੁੰਦਾ ਤਾਂ ਉਹ ਅੱਜ ਇਵੇਂ ਬੇਸਹਾਰਿਆਂ ਵਾਂਗ ਨਾ ਰਹਿ ਰਹੇ ਹੁੰਦੇ। ਗੱਲ ਕੌੜੀ ਆ, ਪਰ ਵੇਖ ਹਰਲੀਨ, ਆਖਿਰ ਤੂੰ ਉਹਨਾਂ ਦੀ ਇਕਲੌਤੀ ਔਲਾਦ ਆ, ਤਾਂ ਹੁਣ ਤੇਰਾ ਫਰਜ਼ ਬਣਦਾ ਆ ਕਿ ਤੂੰ ਉਹਨਾਂ ਦੀ ਦੇਖਭਾਲ ਕਰੇ। ਹੁਣ ਬੁਢਾਪੇ ਵਿੱਚ ਉਹਨਾਂ ਸੇਵਾ ਤੇ ਸੁਰੱਖਿਆ ਦੀ ਲੋੜ ਆ। ਹਰਲੀਨ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਨੇ ਕਿਹਾ, ਭਾਬੀ, ਤੂੰ ਇਹ ਕਿਵੇਂ ਦੀਆਂ ਗੱਲਾਂ ਕਰ ਰਹੀ ਆਂ? ਉਹ ਮੇਰੇ ਮੰਮੀ ਪਾਪਾ ਆ, ਉਹਨਾਂ ਦੀ ਧੀ ਹਜੇ ਜਿੰਦਾ ਆ, ਉਹ ਹਜੇ ਬੇਸਹਾਰਾ ਨਹੀਂ ਹੋਏ। ਮੈਂ ਹੀ ਉਹਨਾਂ ਦੀ ਧੀ ਆ ਤੇ ਪੁੱਤ ਵੀ। ਅੱਜ ਹੀ ਮੈਂ ਆ ਰਹੀ ਆਂ ਸ਼ਾਮ ਤੱਕ। ਹਰਲੀਨ ਦੇ ਕੰਨਾਂ 'ਚ ਭਾਬੀ ਦੀਆਂ ਗੱਲਾਂ ਸੂਈ ਵਾਂਗ ਚੁੱਭ ਗਈਆਂ। ਉਹਦੀਆਂ ਅੱਖਾਂ ਵਿੱਚੋਂ ਪਤਾ ਨਹੀਂ ਕਿਉਂ ਅੱਜ ਕਿਸੇ ਅਣਹੋਣੀ ਦੀ ਆਸ਼ੰਕਾ ਵਿੱਚ ਅੱਥਰੂ ਆ ਰਹੇ ਸੀ। ਹਰਲੀਨ ਆਫਿਸ ਵਿੱਚੋਂ ਅਰਜੈਂਟ ਛੁੱਟੀ ਲੈ ਕੇ ਘਰ ਲਈ ਨਿਕਲ ਗਈ। ਰਸਤੇ ਵਿੱਚ ਉਹਦੇ ਪਾਪਾ ਦਾ ਫੋਨ ਆਇਆ। ਉਹ ਹਰਲੀਨ ਨਾਲ ਗੱਲ ਕਰਕੇ ਇਵੇਂ ਜਤਾ ਰਹੇ ਸੀ ਜਿਵੇਂ ਸਭ ਕੁਝ ਠੀਕ ਹੋਵੇ, ਪਰ ਉਦੋਂ ਹੀ ਹਰਲੀਨ ਨੇ ਰੋਸ ਭਰੀ ਆਵਾਜ਼ ਵਿੱਚ ਕਿਹਾ, ਕੀ ਪਾਪਾ, ਤੁਸੀਂ ਆਪਣੀ ਧੀ ਨੂੰ ਪਰਾਇਆ ਕਰ ਦਿੱਤਾ? ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ? ਜੇ ਕੱਲ੍ਹ ਰਾਤ ਤੁਹਾਨੂੰ ਦੋਵਾਂ ਨੂੰ ਕੁਝ ਹੋ ਜਾਂਦਾ ਤਾਂ ਮੈਂ ਆਪਣੇ ਆਪ ਨੂੰ ਜ਼ਿੰਦਗੀ ਭਰ ਕਦੀ ਮਾਫ਼ ਨਾ ਕਰ ਪਾਉਂਦੀ। ਅੱਛਾ, ਛੱਡੋ ਇਹਨਾਂ ਗੱਲਾਂ ਨੂੰ, ਇਹ ਦੱਸੋ ਕਿ ਮੰਮੀ ਦਾ ਕੀ ਹਾਲ ਆ? ਹੁਣ ਚਿੰਤਾ ਨਾ ਕਰੋ, ਮੈਂ ਸ਼ਾਮ ਤੱਕ ਪਹੁੰਚ ਜਾਊਂਗੀ ਪਾਪਾ। ਹੁਣ ਸਭ ਠੀਕ ਆ ਪੁੱਤ, ਤੂੰ ਇਹ ਸੁਣ ਕੇ ਖਾਮਖਾਹ ਪਰੇਸ਼ਾਨ ਹੋ ਜਾਂਦੀ, ਇਸੇ ਲਈ ਤੈਨੂੰ ਕੁਝ ਨਹੀਂ ਦੱਸਿਆ। ਠੀਕ ਆ ਪਾਪਾ, ਤੁਹਾਡੇ ਕੋਲ ਆ ਕੇ ਗੱਲ ਕਰਦੀ ਆਂ। ਹਰਲੀਨ ਆਪਣੇ ਮੰਮੀ ਪਾਪਾ ਦੀ ਇਕਲੌਤੀ ਔਲਾਦ ਸੀ, ਜਿਹਨੂੰ ਬੜੀਆਂ ਹੀ ਮੰਨਤਾਂ ਦੇ ਨਾਲ ਲਿਆ ਸੀ ਉਹਦੇ ਮੰਮੀ ਪਾਪਾ ਨੇ। ਹਰਲੀਨ ਇੱਕ ਆਤਮ ਨਿਰਭਰ ਔਰਤ ਸੀ, ਪਰ ਕਹਿੰਦੇ ਆ ਨਾ ਕਿ ਸਹੁਰੇ ਘਰ ਚਾਹੇ ਬਹੂ ਨੌਕਰੀ ਕਰਦੀ ਹੋਵੇ ਚਾਹੇ ਨਾ ਕਰਦੀ ਹੋਵੇ, ਸਹੁਰੇ ਪਰਿਵਾਰ ਨੂੰ ਬਹੂ ਦਾ ਆਪਣੇ ਪੇਕੇ ਪਰਿਵਾਰ ਨਾਲ ਲਗਾਵ ਰੱਖਣਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਵੈਸੇ ਤਾਂ ਸਭ ਕੁਝ ਠੀਕ ਸੀ ਹਰਲੀਨ ਦੇ ਸਹੁਰੇ ਪਰਿਵਾਰ ਵਿੱਚ, ਪਰ ਜਦੋਂ ਵੀ ਗੱਲ ਪੇਕੇ ਜਾਣ ਦੀ ਹੁੰਦੀ ਤਾਂ ਪੇਕਿਆਂ ਦੇ ਨਾਮ ਤੋਂ ਹੀ ਉਹਦੀ ਸੱਸ ਬਖੇੜਾ ਖੜ੍ਹਾ ਕਰ ਦਿੰਦੀ, ਕਿਉਂਕਿ ਸੱਸ ਨੂੰ ਹਰਲੀਨ ਦਾ ਪੇਕੇ ਜਾਣਾ ਜਾਂ ਜ਼ਿਆਦਾ ਦੇਰ ਫੋਨ ਤੇ ਗੱਲ ਕਰਨਾ ਬਿਲਕੁਲ ਪਸੰਦ ਨਹੀਂ ਸੀ। ਇਹ ਸਿਰਫ ਸੱਸ ਦੀ ਹੀ ਸਮੱਸਿਆ ਨਹੀਂ ਸੀ, ਹਰਲੀਨ ਦੇ ਪਤੀ ਦਾ ਵੀ ਇਹੋ ਹਾਲ ਸੀ। ਮਾਂ ਪੁੱਤ ਬਿਲਕੁਲ ਇੱਕੋ ਜਿਹੀ ਭਾਸ਼ਾ ਬੋਲਦੇ ਸੀ। ਸਹੁਰੇ ਪਰਿਵਾਰ ਵਿੱਚ ਹਰਲੀਨ ਦਾ ਸਹੁਰਾ, ਪਤੀ ਤੇ ਦੋ ਬੇਟਿਆਂ ਦੇ ਨਾਲ ਹਰਲੀਨ ਰਹਿੰਦੀ ਸੀ। ਗੱਲ-ਗੱਲ ਤੇ ਹਰਲੀਨ ਨੂੰ ਤਾਅਨਾ ਦਿੰਦੇ ਹੋਏ ਕਹਿੰਦੀ, ਵੇਖ ਪੁੱਤ, ਅਸੀਂ ਤਾਂ ਗਲਤੀ ਕਰ ਦਿੱਤੀ ਇਕਲੌਤੀ ਧੀ ਨੂੰ ਆਪਣੀ ਬਹੂ ਬਣਾ ਕੇ, ਪਰ ਤੂੰ ਇਹੋ ਜਿਹਾ ਬਿਲਕੁਲ ਵੀ ਨਾ ਕਰੀਂ। ਮੈਂ ਤਾਂ ਸਾਰਿਆਂ ਨੂੰ ਇਹੋ ਕਹਿੰਨੀ ਆਂ, ਸਮਝਾਉਂਦੀ ਆਂ, ਇਹੋ ਜਿਹੀਆਂ ਬਹੂਆਂ ਸਿਰਫ ਆਪਣੇ ਮਾਂ-ਪਿਓ ਦੀਆਂ ਸਕੀਆਂ ਹੁੰਦੀਆਂ ਆ, ਕਿਉਂਕਿ ਉਹਨਾਂ ਦਾ ਸਾਰਾ ਧਿਆਨ ਆਪਣੇ ਪੇਕੇ ਹੀ ਰਹਿੰਦਾ ਆ।
ਇਕਲੌਤੀ ਬਹੂ ਹੋਣ ਦੇ ਕਾਰਨ ਇਹ ਜ਼ੁਲਮ ਕੁਝ ਜ਼ਿਆਦਾ ਹੀ ਉਹਦੇ ਤੇ ਹੁੰਦੇ ਰਹੇ। ਆਪਣੇ ਪਾਪਾ ਨਾਲ ਗੱਲ ਕਰਕੇ ਹਰਲੀਨ ਨੇ ਫੋਨ ਕੱਟਿਆ ਤੇ ਘਰ ਆਈ ਤਾਂ ਵੇਖਿਆ ਕਿ ਪਰਨਾਜ ਵੀ ਘਰ ਹੀ ਸੀ। ਪਰਨਾਜ ਨੂੰ ਘਰ ਵੇਖ ਕੇ ਹਰਲੀਨ ਨੇ ਕਿਹਾ, ਚੰਗਾ ਹੋਇਆ ਪਰਨਾਜ ਤੂੰ ਆਫਿਸ ਤੋਂ ਛੇਤੀ ਆ ਗਿਆ ਆ। ਮਾਂ ਜੀ, ਮੈਂ ਅੱਜ ਆਪਣੇ ਪੇਕੇ ਚੱਲੀ ਆਂ ਤੇ ਸੋਚ ਰਹੀ ਆਂ ਮੰਮੀ ਪਾਪਾ ਨੂੰ ਇੱਥੇ ਹੀ ਨਾਲ ਲੈ ਕੇ ਆ ਜਾਵਾਂ। ਤਾਂ ਸੱਸ ਨੇ ਕਿਹਾ, ਇਹ ਕੀ ਡਰਾਮਾ ਆ ਤੇਰੇ ਮਾਂ ਪਿਓ ਦਾ? ਬਹੂ, ਕੋਈ ਲੋੜ ਨਹੀਂ ਆ ਜਾਣ ਦੀ ਉੱਥੇ, ਸਮਝੀ? ਤੇ ਉਹ ਸਾਡੇ ਘਰ ਸਾਡੇ ਨਾਲ ਨਹੀਂ ਰਹਿ ਸਕਦੇ। ਬਹੂ, ਬੁਰਾ ਨਾ ਮੰਨੀ, ਪਰ ਤੇਰੀ ਮਾਂ ਦੇ ਪਿਛਲੇ ਜਨਮ ਦੇ ਹੀ ਕਰਮ ਆ ਚੰਗੇ ਨਹੀਂ ਸੀ, ਤਾਂ ਹੀ ਤਾਂ ਉਹ ਇੱਕ ਮੁੰਡੇ ਨੂੰ ਵੀ ਨਾ ਜਨਮ ਦੇ ਸਕੀ ਜਿਹੜਾ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣ ਜਾਂਦਾ। ਵੈਸੇ ਵੀ ਹੁਣ ਤੇਰਾ ਵਿਆਹ ਹੋ ਗਿਆ ਆ ਤੇ ਤੇਰਾ ਪਹਿਲਾ ਫਰਜ਼ ਸਹੁਰਿਆਂ ਪ੍ਰਤੀ ਹੀ ਹੋਣਾ ਚਾਹੀਦਾ ਆ, ਪੇਕਿਆਂ ਪ੍ਰਤੀ ਨਹੀਂ। ਹੁਣ ਤੂੰ ਪੇਕਿਆਂ ਨੂੰ ਭੁੱਲ ਜਾ, ਸਮਝ ਗਈ? ਤਾਂ ਉਦੋਂ ਹੀ ਪਿੱਛੋਂ ਹਰਲੀਨ ਦੇ ਪਤੀ ਨੇ ਆਪਣੀ ਮਾਂ ਦਾ ਸਾਥ ਦਿੰਦੇ ਹੋਏ ਕਿਹਾ, ਮਾਂ ਬਿਲਕੁਲ ਠੀਕ ਕਹਿ ਰਹੀ ਆ ਹਰਲੀਨ। ਲੋੜ ਹੀ ਕੀ ਆ ਤੈਨੂੰ ਉਹਨਾਂ ਨੂੰ ਇੱਥੇ ਲਿਆਉਣ ਦੀ? ਤੇਰੇ ਮੰਮੀ ਪਾਪਾ ਇੰਨੇ ਵੀ ਬੁੱਢੇ ਨਹੀਂ ਹੋਏ ਕਿ ਆਪਣਾ ਖਿਆਲ ਨਾ ਰੱਖ ਸਕਣ। ਪਾਗਲ ਨਾ ਬਣ, ਕਿਉਂ ਤੂੰ ਉਹਨਾਂ ਨੂੰ ਇੱਥੇ ਲਿਆ ਕੇ ਆਪਣੇ ਤੇ ਸਾਡੇ ਸਿਰ ਤੇ ਮੁਸੀਬਤ ਖੜੀ ਕਰਨਾ ਚਾਹੁੰਦੀ ਆ? ਜੇ ਫਿਰ ਵੀ ਤੈਨੂੰ ਲੱਗਦਾ ਆ ਤਾਂ ਤੂੰ ਉਹਨਾਂ ਨੂੰ ਕਹਿ ਦੇ ਕਿ ਇੱਕ ਅੱਧਾ ਨੌਕਰ ਰੱਖ ਲੈਣ, ਵੈਸੇ ਵੀ ਉਹਨਾਂ ਨੂੰ ਕਿਹੜਾ ਪੈਸਿਆਂ ਦੀ ਕਮੀ ਆ। ਪਤੀ ਤੇ ਸੱਸ ਦੀਆਂ ਗੱਲਾਂ ਸੁਣ ਕੇ ਹਰਲੀਨ ਦੇ ਸਬਰ ਦਾ ਬੰਨ ਟੁੱਟ ਗਿਆ, ਕਿਉਂਕਿ ਹਰਲੀਨ ਨੂੰ ਉਮੀਦ ਸੀ ਕਿ ਪਰਨਾਜ ਤਾਂ ਉਹਦੇ ਪੱਖ ਵਿੱਚ ਹੀ ਬੋਲੂਗਾ, ਕਿਉਂਕਿ ਉਹਨੇ ਤਾਂ ਪਰਨਾਜ ਨਾਲ ਵਿਆਹ ਹੀ ਇਸ ਸ਼ਰਤ ਤੇ ਕੀਤਾ ਸੀ ਕਿ ਉਹ ਕਦੀ ਵੀ ਉਹਦੇ ਮੰਮੀ ਪਾਪਾ ਦੇ ਪ੍ਰਤੀ ਉਹਨੂੰ ਫਰਜ਼ ਨਿਭਾਉਣ ਤੋਂ ਨਹੀਂ ਰੋਕੂਗਾ। ਪਰ ਹਮੇਸ਼ਾ ਦੇ ਵਾਂਗ ਉਹ ਹੋਇਆ ਜੋ ਹੁੰਦਾ ਸੀ। ਪਰਨਾਜ ਨੇ ਇਸ ਵਾਰ ਵੀ ਆਪਣੀ ਮਾਂ ਦਾ ਹੀ ਸਾਥ ਦਿੱਤਾ, ਪਰ ਅੱਜ ਹਰਲੀਨ ਨੂੰ ਆਪਣੇ ਮੰਮੀ ਪਾਪਾ ਦਾ ਅਪਮਾਨ ਬਰਦਾਸ਼ਤ ਨਾ ਹੋਇਆ। ਗੁੱਸੇ ਵਿੱਚ ਹਰਲੀਨ ਨੇ ਕਿਹਾ, ਮਿਸਟਰ ਪਰਨਾਜ, ਮੈਂ ਆਪਣੇ ਮੰਮੀ ਪਾਪਾ ਦੇ ਸਵਾਭਿਮਾਨ ਨਾਲ ਸਮਝੌਤਾ ਨਹੀਂ ਕਰੂੰਗੀ, ਸਮਝ ਗਏ ਤੁਸੀਂ? ਤੇ ਇਹ ਜੋ ਤੁਸੀਂ ਅੱਜ ਕਹਿ ਰਹੇ ਹੋ ਨਾ, ਫਿਰ ਤਾਂ ਇਹ ਗੱਲ ਤੇਰੇ ਮਾਂ ਪਿਓ ਉੱਤੇ ਵੀ ਲਾਗੂ ਹੁੰਦੀ ਆ ਨਾ। ਫਿਰ ਤੂੰ ਵੀ ਅੱਜ ਹੀ ਆਪਣੇ ਮਾਂ ਪਿਓ ਨੂੰ ਛੱਡ ਕੇ ਪਿੰਡ ਚਲਿਆ ਜਾ, ਕਿਉਂਕਿ ਇੰਨੇ ਤਾਂ ਬੁੱਢੇ ਇਹ ਵੀ ਨਹੀਂ ਹੋਏ ਕਿ ਆਪਣਾ ਖਿਆਲ ਖੁਦ ਨਾ ਰੱਖ ਸਕਣ। ਤੇ ਮੰਨ ਲੈ ਨਾ ਵੀ ਖਿਆਲ ਰੱਖ ਸਕੇ ਤਾਂ ਕਹਿ ਦੇ ਨੌਕਰ ਰੱਖ ਲੈਣਗੇ। ਆਪਣੇ ਸਿਰ ਤੇ ਅਸੀਂ ਇਹ ਮੁਸੀਬਤ ਕਿਉਂ ਰੱਖੀਏ? ਵੈਸੇ ਵੀ ਤੂੰ ਤਾਂ ਆਪਣੇ ਹੀ ਮਾਂ ਪਿਓ ਨੂੰ ਆਪਣੇ ਨਾਲ ਨਹੀਂ ਰੱਖਣਾ ਚਾਹੁੰਦਾ ਸੀ, ਪਰ ਪਿਤਾ ਜੀ ਦੀ ਸਿਹਤ ਦੀ ਵਜ੍ਹਾ ਨਾਲ ਮੇਰੇ ਮਨਾਉਣ ਤੇ ਤੂੰ ਲੈ ਕੇ ਆਇਆ ਇਹਨਾਂ ਨੂੰ। ਤੇ ਮਾਂ ਜੀ, ਮੈਂ ਆਪਣੇ ਪੇਕਿਆਂ ਨੂੰ ਭੁੱਲ ਜਾਵਾਂ ਕਿਉਂਕਿ ਮੇਰਾ ਵਿਆਹ ਤੁਹਾਡੇ ਮੁੰਡੇ ਨਾਲ ਹੋ ਗਿਆ ਆ, ਤਾਂ ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਯਾਦ ਵੀ ਕਰਵਾ ਦੇਵਾਂ ਕਿ ਮੇਰੇ ਮੰਮੀ ਪਾਪਾ ਨਾਲ ਹੀ ਮੇਰਾ ਵਜੂਦ ਜੁੜਿਆ ਆ।
ਜਿਹਨੂੰ ਭੁੱਲਣਾ ਮੇਰੇ ਲਈ ਤਾਂ ਨਾਮੁਮਕਿਨ ਆ। ਜਿਸ ਤਰ੍ਹਾਂ ਤੁਸੀਂ ਪਰਨਾਜ ਨੂੰ ਪੜ੍ਹਾ ਲਿਖਾ ਕੇ ਆਤਮ ਨਿਰਭਰ ਬਣਾਇਆ ਆ ਨਾ, ਉਸੇ ਤਰ੍ਹਾਂ ਮੇਰੇ ਮੰਮੀ ਪਾਪਾ ਨੇ ਵੀ ਮੈਨੂੰ ਪੜ੍ਹਾਇਆ ਲਿਖਾਇਆ, ਇਸ ਕਾਬਿਲ ਬਣਾਇਆ ਕਿ ਮੈਂ ਖੁਦ ਦੇ ਬਲਬੂਤੇ ਤੇ ਉਹਨਾਂ ਦਾ ਖਿਆਲ ਰੱਖ ਸਕਦੀ ਹਾਂ। ਹਾਂ, ਪਰ ਇੱਕ ਵਾਰ ਖੁਦ ਦੀ ਗਿਰੇਬਾਨ ਵਿੱਚ ਝਾਕ ਕੇ ਵੇਖੋ ਕਿ ਕੀ ਪਰਨਾਜ ਤੁਹਾਡੀ ਸੇਵਾ ਕਰ ਸਕੂਗਾ? ਜ਼ਬਾਨ ਸੰਭਾਲ ਕੇ ਗੱਲ ਕਰ ਹਰਲੀਨ, ਤੂੰ ਮੇਰੇ ਸਾਹਮਣੇ ਮੇਰੇ ਮੰਮੀ ਪਾਪਾ ਦਾ ਅਪਮਾਨ ਨਹੀਂ ਕਰ ਸਕਦੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ, ਪਰਨਾਜ ਨੇ ਗੁੱਸੇ ਵਿੱਚ ਚੀਕਦੇ ਹੋਏ ਕਿਹਾ। ਚੀਕ ਨਾ ਮਿਸਟਰ ਪਰਨਾਜ, ਚੀਕਣਾ ਮੈਨੂੰ ਵੀ ਆਉਂਦਾ ਆ। ਖੁਦ ਦੇ ਮਾਂ ਪਿਓ ਤੇ ਗੱਲ ਆਈ ਤਾਂ ਗੁੱਸਾ ਆ ਗਿਆ। ਕੀ ਗੱਲ ਆ, ਮੇਰੇ ਮੰਮੀ ਪਾਪਾ ਦੀ ਕੋਈ ਇੱਜ਼ਤ ਨਹੀਂ ਆ? ਕਿਉਂ? ਕਾਰਨ ਜਾਣ ਸਕਦੀ ਆ ਮੈਂ? ਜਿਸ ਤਰ੍ਹਾਂ ਤੈਨੂੰ ਆਪਣੇ ਮਾਂ ਪਿਓ ਲਈ ਬੁਰਾ ਲੱਗਦਾ ਆ ਨਾ, ਉਸੇ ਤਰ੍ਹਾਂ ਮੈਨੂੰ ਵੀ ਬੁਰਾ ਲੱਗਦਾ ਆ। ਤੇ ਦੂਜੀ ਗੱਲ, ਇਹ ਹੁਣੇ ਜਿਹੜਾ ਗਿਆਨ ਤੂੰ ਮੈਨੂੰ ਦਿੱਤਾ ਆ ਨਾ, ਫਿਰ ਕਦੀ ਕਿਸੇ ਨੂੰ ਨਾ ਦਈਂ, ਨਹੀਂ ਤਾਂ ਲੋਕ ਤੇਰੇ ਨਾਲ ਨਾਲ ਤੇਰੀ ਪਰਵਰਿਸ਼ ਤੇ ਵੀ ਸਵਾਲ ਖੜ੍ਹੇ ਕਰਨਗੇ। ਤੂੰ ਸ਼ਾਇਦ ਆਪਣੇ ਮਾਤਾ ਪਿਤਾ ਦੇ ਨਾਲ ਇਵੇਂ ਕਰ ਸਕਦਾ ਆ, ਪਰ ਮੈਂ ਆਪਣੇ ਮਾਤਾ ਪਿਤਾ ਦੇ ਨਾਲ ਕਦੀ ਇਵੇਂ ਨਹੀਂ ਕਰ ਸਕਦੀ। ਹਰਲੀਨ ਨੇ ਆਪਣੇ ਕਮਰੇ ਵਿੱਚ ਜਾ ਕੇ ਆਪਣਾ ਬੈਗ ਪੈਕ ਕੀਤਾ ਤੇ ਆਪਣੇ ਦੋਵੇਂ ਬੇਟਿਆਂ ਨੂੰ ਨਾਲ ਲੈ ਕੇ ਜਾਣ ਲੱਗੀ ਤਾਂ ਸੱਸ ਨੇ ਕਿਹਾ, ਹਰਲੀਨ, ਜੇ ਅੱਜ ਤੂੰ ਇਸ ਘਰੋਂ ਬਾਹਰ ਬਿਨਾਂ ਸਾਡੀ ਇਜਾਜ਼ਤ ਦੇ ਪੈਰ ਰੱਖਿਆ ਤਾਂ ਫਿਰ ਇਸ ਘਰ ਨਾਲ ਤੇਰਾ ਰਿਸ਼ਤਾ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਊਗਾ। ਫਿਰ ਸਾਰੀ ਜ਼ਿੰਦਗੀ ਰਹੀਂ ਆਪਣੇ ਪੇਕੇ, ਆਪਣੇ ਮਾਂ-ਪਿਓ ਦੀ ਸੇਵਾ ਕਰਦੀ ਰਹੀਂ ਉੱਥੇ, ਸਮਝੀ? ਤੇ ਦੂਜੀ ਗੱਲ, ਤੂੰ ਜਾਣਾ ਆ ਤਾਂ ਜਾ, ਮੇਰੇ ਪੋਤੇ ਤੇਰੇ ਨਾਲ ਕਿਤੇ ਨਹੀਂ ਜਾਣਗੇ, ਹਰਲੀਨ ਨੇ ਘਰੋਂ ਨਿਕਲਦੇ ਹੋਏ ਗੁੱਸੇ ਵਿੱਚ ਕਿਹਾ। ਮਾਂ ਜੀ, ਪਹਿਲੀ ਗੱਲ ਤਾਂ ਇਹ ਤੁਹਾਡਾ ਘਰ ਨਹੀਂ, ਮੇਰਾ ਆ, ਕਿਉਂਕਿ ਇਹ ਘਰ ਮੈਂ ਆਪਣੀ ਮਿਹਨਤ ਦੀ ਕਮਾਈ ਤੇ ਆਪਣੇ ਪਿਤਾ ਦੇ ਸਹਿਯੋਗ ਨਾਲ ਲਿਆ ਆ। ਵਿਸ਼ਵਾਸ ਨਾ ਹੋਵੇ ਤਾਂ ਆਪਣੇ ਮੁੰਡੇ ਨੂੰ ਪੁੱਛ ਲਓ। ਤੇ ਦੂਜੀ ਗੱਲ, ਮੇਰੇ ਮੁੰਡੇ ਹਮੇਸ਼ਾ ਮੇਰੇ ਨਾਲ ਹੀ ਰਹਿਣਗੇ। ਇਹਨਾਂ ਨੂੰ ਮੈਂ ਤੁਹਾਡੇ ਕੋਲ ਛੱਡ ਕੇ ਤੁਹਾਡੇ ਵਰਗਾ ਮਤਲਬੀ ਨਹੀਂ ਬਣਾਉਣਾ ਚਾਹੁੰਦੀ। ਇਸ ਲਈ ਇਸ ਘਰ ਚੋਂ ਜਾਣ ਤੇ ਘਰ ਆਉਣ ਲਈ ਮੈਨੂੰ ਕਿਸੇ ਦੀ ਇਜਾਜ਼ਤ ਦੀ ਲੋੜ ਨਹੀਂ ਆ ਤੇ ਨਾ ਹੀ ਮੈਨੂੰ ਇਸ ਘਰ ਵਿੱਚ ਆਉਣ ਤੋਂ ਕੋਈ ਰੋਕ ਸਕਦਾ ਆ। ਤੇ ਹਾਂ, ਇੱਕ ਗੱਲ ਹੋਰ, ਤੁਸੀਂ ਮੇਰੀ ਮਾਂ ਦੇ ਪਿਛਲੇ ਜਨਮਾਂ ਦੇ ਕਰਮਾਂ ਦੀ ਚਿੰਤਾ ਨਾ ਕਰੋ, ਕਿਉਂਕਿ ਮੇਰੀ ਮਾਂ ਨੂੰ ਪੁੱਤ ਦੀ ਲੋੜ ਨਹੀਂ ਆ, ਕਿਉਂਕਿ ਉਹਨਾਂ ਨੇ ਆਪਣੀ ਧੀ ਨੂੰ ਇਸ ਕਾਬਲ ਬਣਾਇਆ ਆ ਕਿ ਮੈਂ ਉਹਨਾਂ ਦਾ ਖਿਆਲ ਰੱਖ ਸਕਦੀ ਹਾਂ। ਉਹਨਾਂ ਦੀ ਧੀ ਹੀ ਕਾਫੀ ਆ ਉਹਨਾਂ ਲਈ। ਵੈਸੇ ਚੰਗਾ ਹੁੰਦਾ ਜੇ ਤੁਸੀਂ ਇੱਕ ਨਜ਼ਰ ਆਪਣੇ ਕਰਮਾਂ ਤੇ ਵੀ ਪਾ ਲੈਂਦੇ ਤਾਂ। ਉਹਦੀ ਨਜ਼ਰ ਹਰਲੀਨ ਦੀਆਂ ਨਿਗਾਹਾਂ ਤੇ ਪਈ, ਜਿਹੜੀ ਉਹਨੂੰ ਗੁੱਸੇ ਨਾਲ ਘੂਰ ਰਹੀ ਸੀ। ਹਰਲੀਨ ਨੇ ਆਪਣੇ ਅੱਥਰੂ ਪੂੰਝਦੇ ਹੋਏ ਪਰਨਾਜ ਨੂੰ ਕਿਹਾ, ਪਰਨਾਜ, ਤੂੰ ਇਹ ਨਾ ਭੁੱਲ, ਚਾਹੇ ਦੋ ਪੁੱਤਾਂ ਦਾ ਬਾਪ ਆਂ, ਪਰ ਤੇਰੇ ਕੋਲ ਧੀਆਂ ਤੇ ਭੈਣਾਂ ਦੋਵੇਂ ਹੀ ਨਹੀਂ ਆ। ਇਸੇ ਲਈ ਸ਼ਾਇਦ ਤੈਨੂੰ ਮੇਰੇ ਤੇ ਮੇਰੇ ਮੰਮੀ ਪਾਪਾ ਦੇ ਦਰਦ ਦਾ ਅਹਿਸਾਸ ਵੀ ਨਹੀਂ ਆ, ਪਰ ਵਕਤ ਸਾਰਿਆਂ ਦਾ ਆਉਂਦਾ ਆ, ਸਮਝੇ? ਕਿਤੇ ਇਵੇਂ ਨਾ ਹੋਵੇ ਜਿੱਥੇ ਅੱਜ ਮੇਰੇ ਮੰਮੀ ਪਾਪਾ ਖੜ੍ਹੇ ਆ, ਕੱਲ੍ਹ ਤੂੰ ਆਪਣੇ ਪੁੱਤਾਂ ਦੇ ਹੋਣ ਦੇ ਬਾਵਜੂਦ ਉੱਥੇ ਖੜ੍ਹਾ ਹੋਵੇਂ। ਕਹਿ ਕੇ ਹਰਲੀਨ ਘਰੋਂ ਨਿਕਲ ਕੇ ਆਪਣੇ ਪੇਕੇ ਪਹੁੰਚ ਗਈ। ਹਰਲੀਨ ਤੇ ਬੱਚਿਆਂ ਨੂੰ ਵੇਖ ਕੇ ਉਹਦੇ ਮੰਮੀ ਪਾਪਾ ਬਹੁਤ ਖੁਸ਼ ਹੋਏ। ਅਗਲੇ ਦਿਨ ਪਰਨਾਜ ਵੀ ਸਵੇਰੇ ਸਵੇਰੇ ਉੱਥੇ ਪਹੁੰਚ ਗਿਆ। ਪਰਨਾਜ ਨੂੰ ਵੇਖ ਕੇ ਹਰਲੀਨ ਨੂੰ ਹੈਰਾਨੀ ਹੋਈ ਕਿ ਆਖਿਰ ਇਹੋ ਜਿਹਾ ਕੀ ਹੋਇਆ ਕਿ ਪਰਨਾਜ ਇੱਥੇ ਆ ਗਿਆ। ਅਗਲੇ ਦਿਨ ਹਰਲੀਨ ਆਪਣੇ ਮੰਮੀ ਪਾਪਾ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਜਿੱਦ ਕਰਨ ਲੱਗੀ ਤਾਂ ਹਰਲੀਨ ਦੇ ਪਾਪਾ ਨੇ ਕਿਹਾ, ਪਰਨਾਜ ਪੁੱਤ, ਤੂੰ ਹੀ ਇਹਨੂੰ ਸਮਝਾ ਕਿ ਆਪਣੀ ਜਿੱਦ ਛੱਡ ਦੇ, ਅਸੀਂ ਦੋਵੇਂ ਇੱਥੇ ਠੀਕ ਆ। ਤਾਂ ਪਰਨਾਜ ਨੇ ਕਿਹਾ, ਸਮਝਣਾ ਹਰਲੀਨ ਨੇ ਨਹੀਂ ਪਾਪਾ, ਤੁਸੀਂ ਆ। ਜੇ ਉਸ ਰਾਤ ਪਰਮਾਤਮਾ ਨਾ ਕਰੇ ਕੋਈ ਅਣਹੋਣੀ ਹੋ ਜਾਂਦੀ ਤਾਂ? ਇਸੇ ਲਈ ਜਿੱਦ ਛੱਡੋ ਤੇ ਸਾਡੇ ਨਾਲ ਚੱਲੋ। ਹਰਲੀਨ ਤੇ ਪਰਨਾਜ ਮੰਮੀ ਪਾਪਾ ਨੂੰ ਮਨਾ ਕੇ ਆਪਣੇ ਨਾਲ ਘਰ ਲੈ ਆਏ, ਪਰ ਹਰਲੀਨ ਨੇ ਆਪਣੇ ਮੰਮੀ ਪਾਪਾ ਨੂੰ ਆਪਣੇ ਨਾਲ ਘਰ ਲੈ ਕੇ ਜਾਣ ਦੀ ਬਜਾਏ ਉੱਥੇ ਹੀ ਉਸੇ ਬਿਲਡਿੰਗ ਦੇ ਦੂਜੇ ਫਲੈਟ ਵਿੱਚ ਲੈ ਆਂਦਾ। ਤਾਂ ਪਰਨਾਜ ਨੇ ਹਰਲੀਨ ਨੂੰ ਇਕੱਲੀ ਨੂੰ ਬੁਲਾ ਕੇ ਕਿਹਾ, ਹਰਲੀਨ, ਇਹ ਸਭ ਕੀ ਆ? ਤੂੰ ਮੰਮੀ ਪਾਪਾ ਨੂੰ ਘਰ ਕਿਉਂ ਨਹੀਂ ਲੈ ਕੇ ਜਾ ਰਹੀ? ਤਾਂ ਹਰਲੀਨ ਨੇ ਕਿਹਾ, ਵੇਖ ਪਰਨਾਜ, ਮੈਂ ਆਪਣੇ ਮੰਮੀ ਪਾਪਾ ਦੇ ਸਵਾਭਿਮਾਨ ਨਾਲ ਸਮਝੌਤਾ ਨਹੀਂ ਕਰ ਸਕਦੀ। ਮੈਂ ਉਹਨਾਂ ਦੇ ਸਾਹਮਣੇ ਕੋਈ ਤਮਾਸ਼ਾ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਉਸ ਘਰ ਵਿੱਚ ਉਹਨਾਂ ਦਾ ਅਪਮਾਨ ਬਰਦਾਸ਼ਤ ਕਰੂੰਗੀ। ਤੇਰਾ ਤੇ ਮਾਂ ਜੀ ਦਾ ਸੁਭਾਅ ਤੂੰ ਚੰਗੀ ਤਰ੍ਹਾਂ ਜਾਣਦਾ ਹੀ ਆ। ਇਸ ਲਈ ਇੱਕ ਹੀ ਬਿਲਡਿੰਗ ਵਿੱਚ ਦੋ ਵੱਖ-ਵੱਖ ਘਰਾਂ ਵਿੱਚ ਰਹਿਣਾ ਹੀ ਠੀਕ ਰਹੂਗਾ, ਜਿਹਦੇ ਨਾਲ ਮੈਂ ਆਪਣਾ ਕੰਮ ਤੇ ਮੰਮੀ ਪਾਪਾ ਦਾ ਖਿਆਲ ਦੋਵੇਂ ਰੱਖ ਸਕੂੰਗੀ। ਇਹ ਸਾਰਾ ਇੰਤਜ਼ਾਮ ਮੈਂ ਪਹਿਲਾਂ ਹੀ ਕਰ ਲਿਆ ਸੀ ਆਪਣੀ ਸਹੇਲੀ ਨਾਲ ਗੱਲ ਕਰਕੇ। ਇਸ ਤਰ੍ਹਾਂ ਮੰਮੀ ਪਾਪਾ ਵੀ ਖੁੱਲ੍ਹ ਕੇ ਆਪਣੇ ਹਿਸਾਬ ਨਾਲ ਰਹਿ ਸਕਣਗੇ, ਨਹੀਂ ਤਾਂ ਉਹਨਾਂ ਨੂੰ ਸਾਡੇ ਨਾਲ ਰਹਿਣ ਵਿੱਚ ਸੰਕੋਚ ਹੋਵੇਗਾ ਤੇ ਉਹ ਆਪਣੇ ਦਿਲ ਦੀ ਗੱਲ ਵੀ ਨਹੀਂ ਕਰ ਪਾਉਣਗੇ। ਖੈਰ, ਤੂੰ ਹੁਣ ਘਰ ਜਾ, ਹਰਲੀਨ ਨੇ ਸੋਚਦੇ ਹੋਏ ਕਿਹਾ। ਤੇ ਤੂੰ ਕੀ ਇੱਥੇ ਹੀ ਰਹੇਂਗੀ? ਵੇਖ ਹਰਲੀਨ, ਮੇਰੇ ਕੋਲੋਂ ਗਲਤੀ ਹੋ ਗਈ ਆ। ਮੈਂ ਭੁੱਲ ਗਿਆ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਨ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਕਿ ਤੈਨੂੰ ਤੇਰੇ ਫਰਜ਼ਾਂ ਨੂੰ ਨਿਭਾਉਣ ਲਈ ਕਦੀ ਨਹੀਂ ਰੋਕੂੰਗਾ, ਪਰ ਮੈਂ ਨਿਭਾ ਨਹੀਂ ਸਕਿਆ। ਪਰ ਹੁਣ ਅੱਗੇ ਤੋਂ ਕਦੀ ਇਵੇਂ ਨਹੀਂ ਹੋਵੇਗਾ। ਚੱਲ ਘਰ ਚੱਲ ਪਲੀਜ਼ ਹੁਣ, ਹਰਲੀਨ ਨੇ ਕਿਹਾ। ਪਰਨਾਜ, ਤੈਨੂੰ ਆਪਣਾ ਵਾਅਦਾ ਯਾਦ ਆ ਗਿਆ, ਇਹ ਚੰਗੀ ਗੱਲ ਆ। ਪਰ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਸੀ ਤੇ ਫਿਰ ਕਹਿ ਰਹੀ ਹਾਂ ਕਿ ਮੈਂ ਸਿਰਫ ਤੇਰੀ ਪਤਨੀ ਹੀ ਨਹੀਂ, ਆਪਣੇ ਮਾਂ-ਪਿਓ ਦੀ ਧੀ ਵੀ ਹਾਂ।
ਇਸ ਲਈ ਅੱਜ ਹੁਣ ਮੈਂ ਇਹਨਾਂ ਦੇ ਨਾਲ ਹੀ ਰਹੂੰਗੀ, ਕਿਉਂਕਿ ਇਹ ਜਗ੍ਹਾ ਅਤੇ ਘਰ ਦੋਵੇਂ ਨਵੇਂ ਆ। ਸਭ ਕੁਝ ਮੰਮੀ ਪਾਪਾ ਦੇ ਹਿਸਾਬ ਨਾਲ ਸੈੱਟ ਕਰ ਦੇਣ ਤੋਂ ਬਾਅਦ ਮੈਂ ਆਉਂਦੀ ਆਂ। ਜਾਂਦੇ ਜਾਂਦੇ ਪਰਨਾਜ਼ ਨੇ ਹਰਲੀਨ ਨੂੰ ਗਲੇ ਲਗਾਉਂਦੇ ਹੋਏ ਕਿਹਾ, ਹਰਲੀਨ, ਕਾਸ਼ ਰੱਬ ਨੇ ਮੈਨੂੰ ਵੀ ਤੇਰੇ ਵਰਗੀ ਇੱਕ ਧੀ ਦਿੱਤੀ ਹੁੰਦੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।